ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ।
ਤੁਸੀਂ ਦੇਖ ਰਹੇ ਹੋ ਰੋਡ ਤੇ ਧਰਨਾ ਲਾਇਆ ਹੋਇਆ ਵਾ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕਮਰੇ ਬੰਦ ਕਰੋ, ਕਮਰੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੁਰਦਾਬਾਦ। ਮੁਰਦਾਬਾਦ, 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 ਕਾਰਪੋਰੇਸ਼ਨ ਮੁਰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ। ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ। ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ। ਪੈਸੇ ਖਾਣੇ ਬੰਦ ਕਰੋ, ਪੈਸੇ ਖਾਣੇ ਬੰਦ ਕਰੋ, ਪੈਸੇ ਕੀ ਮਾਮਲਾ? ਬੰਦ ਕਰੋ, ਪੈਸੇ ਖਾਣੇ। ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ। ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ। ਚਲੋ ਯਾਰ, ਚਲੋ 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 ਚਲੋ।
ਜੀਟੀ ਜੋ ਚੰਡੀਗੜ੍ਹ ਰੋਡ ਹੈ, ਚੰਡੀਗੜ੍ਹ ਰੋਡ ਤੋਂ ਧਰਨਾ ਚੱਕ ਕੇ ਅੰਦਰ ਸੜਕ ਤੇ ਚਲਾ ਗਿਆ। ਭਾਜੀ, ਕੀ ਕੀ ਗੱਲ ਹੈ, ਆਪਾਂ ਧਰਨਾ ਲਾਇਆ ਕੀ?
ਇਹ ਧਰਨਾ ਵੀਰੇ ਇਸ ਮੁੱਦੇ ਤੇ ਲੱਗਿਆ ਜਿਹੜਾ ਸਾਡੇ ਪਿੰਡ ਦੇ ਵਿੱਚ ਅਲੀਗਲ ਇਮਾਰਤਾਂ ਬਣ ਰਹੀਆਂ ਨੇ ਅਲੀਗਲ ਤਰੀਕੇ ਨਾਲ, ਉਹਨਾਂ ਦੀ ਕਿਸੇ ਤਰੀਕੇ ਨਾਲ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਸਾਰੇ ਪਾਸੇ, ਸਾਡੇ ਪਿੰਡ ਦੇ ਵੱਡੇ ਵੀਰੇ ਹੁਣਾਂ ਨੇ, ਸਾਡੇ ਪਿੰਡ ਦੇ ਪਤਵੰਤੇ ਸੱਜਣਾ ਨੇ, ਸਾਰੇ ਪਾਸੇ ਜਾ ਕੇ ਹੱਥ ਪੱਲਾ ਮਾਰ ਕੇ ਸਾਰੇ ਪਾਸੇ ਅਪੀਲਾਂ ਕਰ ਕਰ ਥੱਕ ਚੁੱਕੇ ਹਾਂ। ਅੰਤ ਵੇਲੇ ਹੁਣ ਸਾਨੂੰ ਆਪ ਰੋਡ ਤੇ ਉਤਰਨਾ ਪਿਆ। ਜੇ ਪ੍ਰਸ਼ਾਸਨ ਸਾਡੀ ਗੱਲ ਸੁਣਦਾ, ਅਸੀਂ ਇੱਥੇ ਤੱਕ ਨਾ ਆਉਂਦੇ, ਨਾ ਅੱਗੇ ਵੱਧਦੇ।
ਗੁੰਡਾਗਰਦੀ
ਨਹੀਂ ਚਲੇਗੀ।
ਇਹ ਭਾਈ ਸਾਹਿਬ, ਕੀ ਮਾਮਲਾ ਹੈਗਾ ਜੀ?
ਭਾਈ ਸਾਹਿਬ, ਮਾਮਲਾ ਹੈਗਾ ਇਹ ਪਿੰਡ ਦੇ ਵਿੱਚ ਸਾਡੇ ਕੁਆਟਰ ਬਣ ਰਹੇ ਨੇ, ਉਹਨਾਂ ਨੂੰ ਰੋਕਣ ਵਾਸਤੇ ਪਿੰਡ ਵਾਸੀ ਸਾਰੇ ਇਕੱਠੇ ਹੋਏ ਨੇ। ਪੰਚਾਇਤ ਨੇ ਵੀ ਮਤਾ ਪਾਇਆ ਵੀ ਕੁਆਟਰ ਨਹੀਂ ਬਣਨ ਦੇਣੇ, ਪਰ ਕਾਰਪੋਰੇਸ਼ਨ ਕੋਲੇ ਵੀ ਜਾ ਕੇ ਆਏ, ਐਮਐਲਏ ਸਾਹਿਬ ਕੋਲੇ ਵੀ ਜਾ ਕੇ ਆਏ, ਸਾਰਿਆਂ ਕੋਲੇ ਜਾਣ ਤੋਂ ਬਾਅਦ ਵੀ ਅੱਜ ਵੀ ਕੁਆਟਰ ਜਿਹੜੇ ਹੈਗੇ ਨੇ ਉਹ ਲਗਾਤਾਰ ਬਣ ਰਹੇ ਨੇ, ਪੁਲਿਸ ਪ੍ਰਸ਼ਾਸਨ ਦੀ ਸਹਿ ਤੇ ਬਣ ਰਹੇ ਨੇ। ਉਹ ਕੁਆਟਰਾਂ ਨੂੰ ਰੋਕਣ ਵਾਸਤੇ ਜਿਹੜਾ ਹੈਗਾ ਇਹ ਰੋਡ ਜਾਮ ਕੀਤਾ ਗਿਆ, ਕਿਉਂਕਿ ਪਿੰਡ ਵਾਸੀ ਸਾਡੇ ਜਿਹੜੇ ਹੈਗੇ ਨੇ ਬਹੁਤ ਪਰੇਸ਼ਾਨ ਨੇ, ਕਿਉਂਕਿ ਚੋਰੀਆਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ। ਜਿੰਨੇ ਕੁਆਟਰ ਹੋਣਗੇ ਉਨੇ ਪ੍ਰਵਾਸੀ ਮਜ਼ਦੂਰ ਜਿਹੜੇ ਹੈਗੇ ਨੇ ਸਾਡੇ ਪਿੰਡ ਦੇ ਵਿੱਚ ਰਹਿੰਦੇ ਨੇ, ਔਰ ਕਿਸੇ ਦੀ ਵੀ ਇੱਥੇ ਕੋਈ ਵੈਰੀਫਿਕੇਸ਼ਨ ਨਹੀਂ ਹੋਈ ਹੋਈ। ਜਿੰਨੇ ਵੀ ਰਹਿੰਦੇ ਨੇ, ਬਿਨਾਂ ਵੈਰੀਫਿਕੇਸ਼ਨ ਤੋਂ ਕੁਆਟਰਾਂ ਦੇ ਵਿੱਚ ਰੱਖ ਕੇ ਜਿਹੜਾ ਹੈਗਾ ਉਹਨਾਂ ਨੂੰ ਚੋਰੀਆਂ ਕਰਨ ਵਾਸਤੇ ਮੰਨ ਲਓ ਅਸੀਂ ਦਾਵਤ ਦੇ ਰਹੇ ਹਾਂ ਆਪਣੇ ਪਿੰਡ ਦੇ ਵਿੱਚ ਅਸੀਂ ਲੋਕਾਂ ਨੂੰ ਗੈਰ ਕਾਨੂੰਨੀ ਕੰਮ ਕਰਨ ਵਾਸਤੇ।
ਕਿਹੜੇ ਪਿੰਡ ਦੀ ਗੱਲ ਹੈ ਜੀ ਇਹ?
ਇਹ ਪਿੰਡ ਮੁੰਡੀਆਂ ਖੁਰਦ ਹੈ ਜੀ, ਲੁਧਿਆਣੇ ਤੋਂ ਫੋਰਟਿਸ ਹਸਪੀਟਲ ਦੇ ਨਾਲ।
ਅੱਜ ਇਹਦਾ ਮੇਨ ਮਕਸਦ ਕੀ ਹੈ ਜਿਹੜਾ ਤੁਸੀਂ ਧਰਨਾ ਲਾਇਆ?
ਇਹਦਾ ਮੇਨ ਮਕਸਦ ਹੈ ਜੀ ਪਿੰਡ ਦੇ ਵਿੱਚ ਜਿਹੜੇ ਨਜਾਇਜ਼ ਕੁਆਟਰ ਬਣਦੇ ਨੇ ਉਹਨਾਂ ਨੂੰ ਰੋਕਣ ਵਾਸਤੇ, ਔਰ ਉਹਨਾਂ ਨੂੰ ਰੋਕਣ ਵਾਸਤੇ ਪਿੰਡ ਦੀ ਪੰਚਾਇਤ ਨੇ ਆਪਣੇ ਕੰਨੀਓਂ ਮਤਾ ਪਾਇਆ। ਮਤਾ ਪਾਉਣ ਤੋਂ ਬਾਅਦ ਐਮਐਲਏ ਸਾਹਿਬ ਕੋਲੇ ਗਏ, ਐਮਐਲਏ ਸਾਹਿਬ ਤੋਂ ਬਾਅਦ ਕਾਰਪੋਰੇਸ਼ਨ ਆਫਿਸ ਗਏ। ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਹੈਗਾ ਇਹ ਸਾਰਾ ਕੰਮ ਚੱਲ ਰਿਹਾ ਜੀ।
ਇਹ ਕਿਹੜਾ ਪਿੰਡ ਕਿਹੜਾ ਹੈਗਾ?
ਇਹ ਪਿੰਡ ਮੁੰਡੀਆਂ ਖੁਰਦਾ ਜੀ, ਲੁਧਿਆਣੇ ਤੋਂ ਚੰਡੀਗੜ੍ਹ ਰੋਡ ਤੇ ਫੋਰਟਿਸ ਹਸਪੀਟਲ ਦੇ ਨਾਲ। ਔਰ ਇੱਥੇ ਜਿਹੜਾ ਹੈਗਾ ਇੰਨੇ ਕੁ ਪ੍ਰਸ਼ਾਸਨ ਤੋਂ ਮੰਗਦਾ ਭਰਾ, ਸਾਡਾ ਰੋਡ ਜਾਮ ਕਰਨ ਦਾ ਮਕਸਦ ਤਾਂ ਇਹੀ ਹੈ ਵੀ ਇਹ ਜਿਹੜੇ ਕੁਆਟਰ ਬਣ ਰਹੇ ਨੇ ਇਹਨਾਂ ਨੂੰ ਬੰਦ ਕੀਤਾ ਜਾਵੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਡੇ ਪਿੰਡ ਦੇ ਵਿੱਚ ਕੋਈ ਵੀ ਜਿਹੜੇ ਕੁਆਟਰ ਨੇ, ਜਿਹੜੇ ਆਪਾਂ ਕਹਿ ਸਕਦੇ ਹਾਂ ਪ੍ਰਵਾਸੀ ਮਜ਼ਦੂਰਾਂ ਵਾਸਤੇ, ਉਹ ਬਣਨੇ ਬੰਦ ਕੀਤੇ ਜਾਣ।
ਜਿਹੜੇ ਇੱਥੇ ਦੇ ਐਮਐਲਏ ਸੀ ਉਹ ਆਏ ਸੀਗੇ?
ਐਮਐਲਏ ਸਾਹਿਬ ਕੋਲੇ ਜਾ ਕੇ ਆਏ ਨੇ ਜੀ, ਉਹਨਾਂ ਦਾ ਇਹੀ ਸੀਗਾ ਵੀ ਤੁਸੀਂ ਇਹਨਾਂ ਅਫਸਰਾਂ ਨੂੰ ਮਿਲ ਲਓ। ਮੈਂ ਫੋਨ ਕਰਤਾ, ਫੋਨ ਕਰਨ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ।
ਤੇ ਹੁਣ ਤੁਸੀਂ ਕਿਹੜੀ ਮੰਗ ਕਰਦੇ ਹੋ?
ਉਹ ਕੁਆਟਰ ਅਜੇ ਵੀ ਰੈਗੂਲਰ ਜਿਹੜੇ ਹੈਗੇ ਨੇ ਉਹ ਕੰਮ ਚੱਲ ਰਿਹਾ, ਬਣ ਰਹੇ ਨੇ।
ਸਮੇਂ ਦੇ ਵਿੱਚ ਤੁਹਾਡੀ ਕੀ ਰਣਨੀਤੀ ਰਹੇਗੀ?
ਰਣਨੀਤੀ ਦੇਖੋ ਜੀ, ਅੱਜ ਰੋਡ ਤੇ ਬੈਠੇ ਆ, ਅੱਗੇ ਫੇਰ ਬੈਠਾਂਗੇ। ਜਿੰਨਾ ਚਿਰ ਕੰਮ ਨਹੀਂ ਹੁੰਦਾ ਹੈਗਾ ਉਨੀ ਦੇਰ ਇਹੀ ਕੁਝ ਚੱਲੇਗਾ।
ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ।
ਸੇਨਾ ਅਗਰਵਾਲ ਮੁਰਦਾਬਾਦ, ਜੀਤ ਸਿੰਘ ਮੰਗਟ ਮੁਰਦਾਬਾਦ, ਜੀਤ ਸਿੰਘ ਐਮਐਲਏ
ਗੁੰਡਾਗਰਦੀ ਨਹੀਂ ਚਲੇਗੀ। ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ।
ਕਿ ਹੁਣ ਨਵੇਂ ਅਫਸਰ ਆਏ ਨੇ ਤੇ ਉਹ ਕੰਮ ਕੁਲਜੀਤ ਸਿੰਘ ਮੰਗਟ ਆਇਆ ਤੇ ਉਸ ਤੋਂ ਬਾਅਦ ਇਹ ਕੰਮ ਦੁਬਾਰਾ ਫਿਰ ਹੀ ਚੱਲ ਰਹੇ ਨੇ।
ਕੀ ਲੱਗਦਾ ਤੁਹਾਨੂੰ ਇਹਦੇ ਚ ਕਿਹਦੇ?
ਸਾਨੂੰ ਇਹਦੇ ਵਿੱਚ ਜੀ ਪੂਰਨ ਸੰਪੂਰਨ ਤੋਂ ਇਹੀ ਲੱਗਦਾ ਕਿ ਇਹਨਾਂ ਨੂੰ ਜਿਹੜੇ ਉੱਤੇ ਅਫਸਰ ਬੈਠੇ ਨੇ ਉਹਨਾਂ ਨੂੰ ਮੋਟਾ ਚੰਦਾ ਚੜ੍ਹ ਚੁੱਕਿਆ, ਰਿਸ਼ਵਤ ਚੜ੍ਹ ਚੁੱਕੀ ਆ।
ਹਾਂਜੀ, ਜਿਹੜਾ ਧਰਨਾ ਲਾਇਆ ਵਾ, ਹੁਣ ਤੁਸੀਂ ਧਰਨਾ ਚੱਕਿਆ ਵਾ, ਵੀ ਮਤਲਬ ਕੀ ਗੱਲਬਾਤ ਤੁਹਾਡੀ ਉਹਨਾਂ ਨਾਲ ਹੋਈ ਹੈ ਜਿਹੜੇ ਪੁਲਿਸ ਵਾਲੇ ਆਏ?
ਪੁਲਿਸ ਵਾਲਿਆਂ ਵੱਲੋਂ ਤਾਂ ਫਿਲਹਾਲ ਕੋਈ ਸਾਨੂੰ ਉਹਨਾਂ ਨੇ ਕਿਹਾ ਵੀ ਕੰਮ ਅਸੀਂ ਰੁਕਵਾ ਦਿੰਦੇ ਹਾਂ ਤੇ ਕੰਮ ਅਸੀਂ ਦੇਖ ਕੇ ਆਏ ਹਾਂ, ਰੁਕੇ ਗਿਆ।
ਤੇ ਬਾਕੀ ਜਿਹੜੀ ਅਸਲੀ ਕਾਰਵਾਈ ਆ ਉਹ ਤਾਂ ਕਾਰਪੋਰੇਸ਼ਨ ਨੇ ਕਰਨੀ ਆ, ਪੁਲਿਸ ਦਾ ਇਹਦੇ ਵਿੱਚ ਕੋਈ ਦਖਲਅੰਦਾਜ਼ੀ ਹੈ ਨਹੀਂ ਕਿ ਉਹ ਇੱਥੇ ਕੁਝ ਕਰ ਨਹੀਂ ਸਕਦੇ।
ਨਹੀਂ, ਪੂਰਾ ਮਾਮਲਾ ਹੈ ਕੀ ਹੈ ਪਾਪਾ ਜੀ, ਦੱਸੋ ਮਾੜਾ ਜਿਹਾ।
ਇਹ ਦਰਅਸਲ ਜੀ ਗੱਲ ਇਹ ਆ ਵੀ ਸਾਡੇ ਪਿੰਡ ਮੁੰਡੀਆਂ ਖੁਰਦ ਦੇ ਵਿੱਚ ਇਹ ਇੱਥੇ ਪਲਾਟ ਮੂਹਰੇ ਇੱਕ ਕਲੋਨੀ ਆਬਾਦ ਨਹੀਂ ਹੋਈ ਹੋਈ, ਖਾਲੀ ਪਈ ਆ, ਚਾਰ ਚਾਰ ਸੌ ਗਜ ਦੇ ਪਲਾਟ ਨੇ ਉਰੇ। ਇਹ ਜਿਹੜੀ ਕਲੋਨੀ ਹੈ ਉੱਨੀ ਸੌ ਬਿਆਸੀ ਦੀ ਕੱਟੀ ਹੋਈ ਆ ਤੇ ਰਿਹਾਇਸ਼ੀ ਕਲੋਨੀ ਕੱਟੀ ਗਈ ਸੀਗੀ ਆਹਲੂਵਾਲੀਆ ਗਰੁੱਪ ਵੱਲੋਂ, ਰਿਹਾਇਸ਼ੀ ਕਲੋਨੀ ਕੱਟੀ ਗਈ ਸੀ ਇਹ। ਤੇ ਇੱਥੇ ਰਿਹਾਇਸ਼ ਤਾਂ ਹੋ ਸਕਦੀ ਆ, ਪਰ ਇੱਥੇ ਉਸ ਤੋਂ ਬਿਨਾਂ ਕੋਈ ਕਮਰਸ਼ੀਅਲ ਜਾਂ ਕੋਈ ਲੇਬਰ ਕੁਆਟਰ ਬਣਨ ਦੀ ਤਜਵੀਜ਼ ਹੈ ਨਹੀਂ ਉਹਨਾਂ ਦੀ। ਤੇ ਉਹ
ਤੇ ਨਹੀਂ, ਇਹਨਾਂ ਕੋਲ ਕੋਈ ਪਰਮਿਸ਼ਨ ਨਹੀਂ ਹੈਗੀ?
ਇਹ ਸਰ ਇਹਨਾਂ ਨੇ ਪਰਮਿਸ਼ਨ, ਅਸੀਂ ਗਏ ਸੀ ਕਾਰਪੋਰੇਸ਼ਨ ਦੇ ਵਿੱਚ, ਇਹਨਾਂ ਕੋਲ ਇਹਨਾਂ ਨੇ ਪਰਮਿਸ਼ਨ ਲਈ ਆ ਜਿਹੜੀ ਉਹ ਰਿਹਾਇਸ਼ੀ ਦੀ ਲਈ ਆ, ਪਰ ਜਦੋਂ ਅਸੀਂ ਅੰਦਰ ਜਾ ਕੇ ਮੌਕੇ ਦੇ ਉੱਤੇ ਇੰਸਪੈਕਟਰ ਮਾ ਮਾਂਗਟ ਸਾਹਿਬ ਨੇ, ਕੁਲਜੀਤ ਸਿੰਘ ਮਾਂਗਟ ਜੀ, ਉਹਨਾਂ ਨੂੰ ਨਾਲ ਲੈ ਕੇ ਅਸੀਂ ਮੌਕੇ ਦੇ ਉੱਤੇ ਮੁਆਇਨਾ ਕੀਤਾ, ਵੀਡੀਓ ਬਣਾਈ, ਤਾਂ ਉਹ ਦੇਖ ਕੇ ਉਹ ਵੀ ਉਹਨਾਂ ਸਮਝ ਗਏ ਵੀ ਇਹ ਲੇਬਰ ਕੁਆਟਰ ਬਣ ਰਹੇ ਨੇ, ਕਿਉਂਕਿ ਕੁਆਟਰਾਂ ਦੀ ਦਿੱਖ ਅਲੱਗ ਹੁੰਦੀ ਆ ਤੇ ਇੱਕ ਕੋਠੀ ਦੀ ਦਿੱਖ ਅਲੱਗ ਹੁੰਦੀ ਆ।
ਕੁਲਜੀਤ ਸਿੰਘ ਮੰਗਟ।
ਤੇ ਉਹਦੇ ਵਿੱਚ ਵੀ ਉਹਨਾਂ ਨੇ ਪੱਚੀ ਸੌ ਵੀਹ ਸਕੁਏਅਰ ਫੁੱਟ ਦਾ ਜਿਹੜਾ ਇਹਨਾਂ ਨੂੰ ਪਾਸਿੰਗ ਦਿੱਤੀ ਆ, ਮੂਹਰੇ ਪੰਦਰਾਂ ਫੁੱਟ ਛੱਡ ਕੇ, ਪਿੱਛੋਂ ਦਸ ਫੁੱਟ ਛੱਡ ਕੇ, ਪਰ ਮੌਕੇ ਦੇ ਉੱਤੇ ਇਹਨਾਂ ਨੇ ਮੂਹਰੇ ਨੌ ਫੁੱਟ ਛੱਡ ਕੇ ਬਾਕੀ ਪਿੱਛੇ ਕੁਆਟਰਾਂ ਦੀ ਉਸਾਰੀ ਕਰ ਦਿੱਤੀ ਆ, ਜੋ ਕਿ ਇੱਕ ਇਲੀਗਲ ਚੀਜ਼ ਆ। ਅਸੀਂ ਇਹਨਾਂ 'ਤੇ ਇਹਨਾਂ ਨੇ ਨਹੀਂ ਕੋਈ ਸਵਾਲ ਕਰ ਸਕਦੇ, ਪਰ ਅਸੀਂ ਕਾਰਪੋਰੇਸ਼ਨ 'ਤੇ ਸਵਾਲ ਕਰ ਸਕਦੇ ਹਾਂ ਵੀ ਇੱਕ ਗਲਤ ਚੀਜ਼ ਜਿਹੜੀ ਬਣੀ ਹੋਈ ਆ, ਜਿਹੜੀ ਗਲਤ ਚੀਜ਼ ਬਣ ਰਹੀ ਆ, ਤੇ ਉਹਦੇ 'ਤੇ ਅਸੀਂ ਕਮਿਸ਼ਨਰ ਤੱਕ ਅਪਰੋਚ ਕਰ ਲਈ, ਸਭ ਕੁਝ ਕਰ ਲਿਆ, ਬਟ ਕਾਰਵਾਈ ਨਹੀਂ ਹੋ ਰਹੀ, ਰੋਕ ਨਹੀਂ ਰਹੇ।
ਇੱਕ ਗਲਤ ਲੋਕੇਸ਼ਨ ਆ ਵੀ ਸਕੂਲ ਸਾਹਮਣੇ ਆ।
ਇੱਕ ਇਹਦੇ ਵਿੱਚ ਹੋਰ ਜੇ ਤੁਹਾਨੂੰ ਮੈਂ ਇੱਕ ਪਿਛੋਕੜ ਦੱਸਾਂ ਇਸ ਜਗ੍ਹਾ ਦਾ ਉੱਤੇ, ਇਸ ਇਸ ਜਗ੍ਹਾ ਦੇ ਉੱਤੇ ਪਿਛਲੇ ਸੌ ਸਾਲ ਤੋਂ ਲਗਭਗ ਛੱਪੜ ਸੀਗਾ। ਹੁਣ ਇਹ ਥੋੜ੍ਹੇ ਪੰਜ ਸੱਤ ਸਾਲ ਤੋਂ ਉਹਦੀ ਸਫਾਈ ਸਫੂਈ ਹੋ ਕੇ ਇੱਥੇ ਸਾਡਾ ਇੱਕ ਬਹੁਤ ਵਧੀਆ ਲੰਗਰ ਹਾਲ ਪਿੰਡ ਦੀ ਸਾਰਿਆਂ ਦੀ ਉਹਦੇ ਨਾਲ ਸਹਿਯੋਗ ਦੇ ਨਾਲ ਬਣਿਆ। ਇਹ ਜੇ ਜਗ੍ਹਾ ਦੇ ਉੱਤੇ, ਕਿਉਂਕਿ ਉਹਨਾਂ ਦੀ ਉਸਾਰੀ ਜਾਂਦੀ ਹੈ ਤਿੰਨ ਮੰਜ਼ਿਲਾਂ ਤੱਕ ਕੁਆਟਰਾਂ ਦੀ, ਇਸ ਧਰਤੀ ਦੇ ਉੱਤੇ ਛੱਪੜ ਹੋਣ ਕਰਕੇ ਇਹ ਧਰਤੀ ਦੇ ਪੈਰ ਨਹੀਂ ਹੈਗੇ, ਇੱਥੇ ਸਿਰਫ ਗਾਰਾ ਅਤੇ ਮਲਬਾ ਹੀ ਆ, ਕੂੜਾ ਕਚਰੇ ਨਾਲੇ ਭਰਿਆ ਹੋਇਆ ਪਲਾਟ ਇਹ। ਜੇ ਕੱਲ੍ਹ ਨੂੰ ਤਿੰਨ ਮੰਜ਼ਿਲਾਂ ਇੱਥੇ ਬਣਦੀਆਂ ਨੇ ਤਾਂ ਬਹੁਤ ਵੱਡਾ ਜਾਨੀ ਅਤੇ ਮਾਲੀ ਨੁਕਸਾਨ ਵੀ ਹੋ ਸਕਦਾ।
ਸਾਹਮਣੇ ਸਕੂਲ ਦੇ ਕੁਆਟਰ ਨੇ
ਹਾਂਜੀ ਹਾਂਜੀ ਇਕੱਠੇ
ਅਤੇ ਬਾਕੀ ਹੋਰ ਵੀ ਦੱਸੋ।
ਕੋਈ ਥੱਲੇ।
ਇੱਧਰ ਲਾ।
ਅਸੀਂ ਇੱਧਰ ਬਾਬੇ ਕਿਹਦਾ ਕੁਕਰਾਂ ਦੇ ਖੜੇ ਆ।
ਹਾਂਜੀ।
ਬਾਕੀ ਤੁਹਾਨੂੰ ਮੈਂ ਕਰਦਾ ਦੋ ਮਿੰਟ ਰੁਕ ਕੇ ਫੋਨ।
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਇਹ ਲੋਕ ਘਰੇਲੂ ਨਕਸ਼ਾ ਪਾਸ ਕਰਾ ਕੇ ਕੁਆਟਰ ਬਣਾ ਰਹੇ ਨੇ, ਜੋ ਕਿ ਸਰਾਸਰ ਗਲਤ ਹੈ, ਜੋ ਨਹੀਂ ਹੋਣਾ ਚਾਹੀਦਾ।
ਲੋਕੇਸ਼ਨ ਸਕੂਲ ਸਾਹਮਣੇ।
ਇਹ ਕਿਹੜੀ ਕਿਹੜਾ ਪਿੰਡ ਪੈਂਦਾ ਜੀ ਆਪਣਾ?
ਇਹ ਪਿੰਡ ਮੁੰਡੀਆਂ ਖੁਰਦ, ਸਾਹਮਣੇ ਪ੍ਰਾਇਮਰੀ ਸਕੂਲ ਹੈ,
ਨਾਲ ਬਾਬੇ ਜਗ੍ਹਾ।
ਬਾਬੇ ਦੀ ਜਗ੍ਹਾ ਹੈ।
ਕੱਲ੍ਹ ਨੂੰ ਕੋਈ ਵੀ ਕੋਈ ਗਲਤ ਹੋ ਸਕਦੀ।
ਇੱਕ ਨੰਬਰ ਦੋ, ਇਹ ਛੋਟੇ ਛੋਟੇ ਕੁਆਟਰ ਹੁੰਦੇ ਨੇ ਇਹਨਾਂ ਦੇ, ਇੱਥੇ ਗਲਤ ਅਨਸਰ ਆ ਕੇ ਲੁਕਦੇ ਨੇ, ਕੋਈ ਇਹਨਾਂ ਦੀ ਇਨਕੁਆਇਰੀ ਨਹੀਂ ਹੁੰਦੀ। ਇਹੀ ਲੋਕ ਸਾਡੇ ਪਿੰਡ 'ਚ ਚੋਰੀਆਂ ਕਰਦੇ ਨੇ, ਨਿੱਤ ਦਿਹਾੜੇ ਹੁੰਦੀਆਂ ਨੇ ਚੋਰੀਆਂ ਇਹ, ਜੋ ਕਿ ਗਲਤ ਹੈ ਜੀ, ਇਹ ਨਹੀਂ ਹੋਣਾ ਚਾਹੀਦਾ।
ਇਹਦੇ ਕੁਆਟਰਾਂ ਦਾ ਮਾਲਕ ਕੌਣ ਹੈ ਜੀ?
ਮੈਂ ਨਹੀਂ ਜਾਣਦਾ।
ਇਹਨਾਂ ਦਾ ਕੁਆਟਰਾਂ ਦਾ ਮਾਲਕ ਕੋਈ ਸਿੰਗਲਾ ਗਰੁੱਪ ਦੇ ਹੈਗੇ ਨੇ ਬੰਦੇ, ਮਨੀਸ਼ਾ ਸਿੰਗਲਾ ਕੁਝ ਸਮਥਿੰਗ ਆ ਕੁਝ ਨਾਮ, ਸੰਤੋਸ਼ ਸਿੰਗਲਾ ਤੇ ਮਨੀਸ਼ਾ ਸਿੰਗਲਾ, ਉਹਨਾਂ ਵੱਲੋਂ ਇਹ ਕੀਤਾ ਗਿਆ ਵਾ।
ਸੰਤੋਸ਼ ਸਿੰਘ।
ਉਹਨਾਂ ਦੇ ਬੇਟੇ ਦਾ ਨਾਮ ਕਾਕੂ ਸਿੰਗਲਾ।
ਵੀ ਉਹ ਕੁਆਟਰ ਪਾ ਕੇ ਆਪ ਆਪਦੇ ਬੈਂਗਲੇ 'ਚ ਰਹਿੰਦੇ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਵੀ ਜਿਹੜੀ ਇਹ ਅਨਲੀਗਲ ਕੰਸਟਰਕਸ਼ਨ ਹੋ ਰਹੀ ਹੈ ਇਹਨੂੰ ਇੱਥੇ ਹੀ ਰੋਕਿਆ ਜਾਵੇ। ਜੇ ਉਹਨਾਂ ਵੱਲੋਂ ਕੋਈ ਮਨਜ਼ੂਰੀ ਮਿਲਦੀ ਆ ਤਾਂ ਉਹ ਮਨਜ਼ੂਰੀ ਦੇ ਤਹਿਤ ਆਪਦਾ ਜਿਹੋ ਜਿਹਾ ਵੀ ਉਹ ਦਿੰਦੇ ਨੇ ਉਹ ਜਿਹਾ ਪਾ ਸਕਦੇ ਨੇ।
ਬਟ ਜਿਹੜੇ ਇਸ ਟਾਈਮ ਇਹ ਪੈ ਰਹੇ ਨੇ, ਇਹ ਜਮੇ ਲੇਬਰ ਕੁਆਟਰ ਨੇ। ਇਹਦੇ ਵਿੱਚ ਕੁਛ ਕਿਸੇ ਵੀ ਤਰ੍ਹਾਂ ਦੇ ਬੰਦੇ ਆ ਕੇ ਰਹਿ ਸਕਦੇ ਨੇ। ਸਾਹਮਣੇ ਪ੍ਰਾਇਮਰੀ ਸਕੂਲ ਆ, ਗੁੜੀਆਂ ਬੱਚੀਆਂ ਨਿਕਲਦੀਆਂ, ਬੱਚੇ ਨਿਕਲਦੇ ਨੇ, ਕੁਝ ਵੀ ਅੱਗੇ ਮਿਸ ਹੈਪਨਿੰਗ ਹੋ ਸਕਦੀ ਆ। ਦੂਜੀ ਗੱਲ, ਇੱਥੇ ਜਿਹੜਾ ਮਟੀਰੀਅਲ ਯੂਜ਼ ਹੋ ਰਿਹਾ ਉਹ ਜਮੇ ਡੀ ਗ੍ਰੇਡ ਦਾ ਮਟੀਰੀਅਲ ਯੂਜ਼ ਹੋ ਰਿਹਾ ਵਾ। ਉਹ ਇੱਟ ਨੂੰ ਤੁਸੀਂ ਆਪ ਵੀ ਇੱਥੇ ਭੋਰ ਕੇ ਦੇਖੋਗੇ ਤਾਂ ਹੱਥ ਨਾਲ ਭੁਰ ਰਹੀ ਆ, ਤੇ ਉਸ ਦਾ ਅੱਗੇ ਵੀ ਕੋਈ ਵੱਡਾ ਕੁਝ ਮਿਸ ਮਿਸ ਹੈਪਨਿੰਗ ਹੋ ਸਕਦੀ ਆ।
ਹੁਣ ਪ੍ਰਸ਼ਾਸਨ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਪ੍ਰਸ਼ਾਸਨ ਵੱਲੋਂ ਜੀ ਹਲੇ ਤੱਕ ਸਾਨੂੰ ਕੁਝ ਨਹੀਂ ਕੀਤਾ ਗਿਆ ਹੈਗਾ। ਪ੍ਰਸ਼ਾਸਨ ਨੂੰ ਅਸੀਂ ਕਮਿਸ਼ਨਰ ਤੱਕ, ਇੱਥੇ ਆਪਣੇ ਵਿਧਾਇਕ ਕੋਲ, ਐਮਐਲਏ ਸਾਹਿਬ ਕੋਲੇ, ਸਾਰਿਆਂ ਕੋਲ ਤਕਰੀਬਨ ਜਾ ਚੁੱਕੇ ਹਾਂ। ਕੋਈ ਅਸੀਂ ਇਹੋ ਜਿਹਾ ਬੰਦਾ ਨਹੀਂ ਜਿਹਦੇ ਕੋਲ ਨਾ ਗਈਏ ਹੋਏ।
ਲਾਰੇ ਹੀ ਲਾ ਲਾ ਲਾ।
ਗਲਾਡ ਵਾਲਿਆਂ ਤੱਕ ਵੀ ਸਾਨੂੰ ਸਿਰਫ ਲਾਰਿਆਂ ਤੱਕ ਹੀ ਰੱਖਿਆ ਗਿਆ, ਹੋਰ ਇਹ ਤੋਂ ਉੱਪਰ ਸਾਨੂੰ ਕੁਝ ਨਹੀਂ ਕੀਤਾ ਗਿਆ। ਜਦੋਂ ਵੀ ਕਿਸੇ ਵੀ ਅਫਸਰ ਕੋਲ ਜਾਂਦੇ ਹਾਂ, ਬਸ ਕੰਮ ਰੁਕ ਗਿਆ ਕਹਿ ਦਿੰਦੇ ਨੇ, ਬਟ ਜਿੱਥੇ ਆ ਕੇ ਦੇਖਦੇ ਆ ਫਲੋਰ ਤੇ ਆ ਕੇ ਉਹ ਕੰਮ ਉਦੋਂ ਦੇ ਉਦੋਂ ਚੱਲ ਰਿਹਾ ਹੁੰਦਾ।
ਹੁਣ ਤੁਹਾਡਾ ਹੁਣ ਤੁਹਾਡਾ ਨੈਕਸਟ ਸਟੈਪ ਕੀ ਹੈਗਾ ਇਸ?
ਸਾਡਾ ਨੈਕਸਟ ਸਟੈਪ ਅੱਜ ਦਾ ਵੀ ਸਿਰਫ ਪੰਜ ਦਸ ਮਿੰਟ ਲਈ ਰੋਕਿਆ, ਬਟ ਜੇ ਸਾਨੂੰ ਇਹ ਕੱਲ੍ਹ ਨੂੰ ਦੁਬਾਰਾ ਕੰਮ ਫੇਰ ਦੁਬਾਰਾ ਚੱਲਦਾ ਵਾ ਤਾਂ ਅਸੀਂ ਚੰਡੀਗੜ੍ਹ ਰੋਡ ਚੌਵੀ ਘੰਟਿਆਂ ਲਈ ਸੰਪੂਰਨ ਬੰਦ ਕਰਾਂਗੇ ਤੇ ਦੋਨੋਂ ਸਾਈਡਾਂ ਕਰਾਂਗੇ।
ਜਿਹੜੀ ਇਹ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ ਸੀ, ਜਦ ਉਸ ਟਾਈਮ ਕੋਈ ਕਾਰਵਾਈ ਨਹੀਂ ਕਰਾਈ ਤੁਸੀਂ? ਤਿੰਨ ਮਹੀਨੇ ਹੋ ਗਏ।
ਅਸੀਂ ਜੀ ਇਹ ਜਦੋਂ ਤੋਂ ਨਿਉਂ ਭਰ ਰਹੀਆਂ ਉਸ ਟਾਈਮ ਤੋਂ ਇਹ ਆਪਦੀ ਕਾਰਵਾਈ ਅਸੀਂ ਕਰਵਾ ਰਹੇ ਹਾਂ। ਹੁਣ ਨਹੀਂ, ਨਹੀਂ ਇਹ ਇਸ ਤੋਂ ਚਾਰ ਸਾਲ ਪਹਿਲਾਂ ਦੀ ਵੀ ਪਹਿਲਾਂ ਚੱਲ ਰਹੀ ਹੈ, ਸਾਰੀਆਂ ਚੱਲ ਰਹੀਆਂ ਨੇ ਪਹਿਲਾਂ ਤੋਂ ਹੀ ਇਹ, ਪਰ ਇਹਦੇ ਉੱਤੇ ਕੋਈ ਵੀ ਕਾਰਵਾਈ ਕਿਸੇ ਵੀ ਤਰ੍ਹਾਂ ਦੀ ਨਹੀਂ ਹੋਈ। ਤਾਂ ਭੁਰ ਰਹੀਆਂ ਨੇ ਆ ਕੇ ਕਿਸੇ ਵੀ ਕਾਰਪੋਰੇਸ਼ਨ ਅਫਸਰ ਨੇ ਜਾਂ ਕਿਸੇ ਵੀ ਕਿਸੇ ਹੋਰ ਅਧਿਕਾਰੀ ਨੇ ਕੁਝ ਚੈੱਕ ਨਹੀਂ ਕੀਤਾ ਹੈ। ਉਹਨਾਂ ਦੇ ਨਾਲ ਸਗੋਂ ਉਹਨਾਂ ਤੋਂ ਪੈਸੇ ਲੈ ਕੇ ਉਹਨਾਂ ਦਾ ਕੰਮ ਅੱਗੇ ਚੱਲਦਾ ਕਰੀ ਜਾ ਰਹੇ ਨੇ। ਸਾਡੀ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹੀ ਅਪੀਲ ਹੈ ਕਿ ਇਹ ਕੰਮ ਬੰਦ ਕਰਵਾਵੇ। ਅੱਜ ਇਹ ਕੁਝ ਟਾਈਮ ਲਈ ਬੰਦ ਕੀਤਾ, ਨਾ ਹੋਇਆ ਤਾਂ ਕੱਲ੍ਹ ਨੂੰ ਅਸੀਂ ਇਹ ਕਈ ਦਿਨਾਂ ਤੱਕ ਦਾ ਬੰਦ ਕਰਾਂਗੇ।
ਹਾਂਜੀ ਸਰਪੰਚ ਸਾਹਿਬ, ਕੀ ਮਾਮਲਾ ਹੈਗਾ ਜੀ ਇਹ?
ਹਾਂਜੀ, ਮੈਂ ਭੁਪਿੰਦਰ ਸਿੰਘ ਦਿਓਲ, ਸਰਪੰਚ ਮੁੰਡਿਆ ਖੁਰਦ ਤੋਂ ਮੌਜੂਦਾ ਸਰਪੰਚ ਹਾਂ। ਇੱਥੇ ਸਾਰੇ ਪਿੰਡ ਨੂੰ ਦਿੱਕਤ ਆਉਂਦੀ ਆ ਜੀ, ਸਿਰਫ ਕੁਆਟਰ ਬਣਦੇ ਨੇ, ਕੁਆਟਰ ਵੀ ਮਾੜੇ ਬਣਦੇ ਨੇ, ਉਹਨਾਂ ਦੀ ਦੇਖ ਰੇਖ ਕੋਈ ਨਹੀਂ ਕਰ ਰਿਹਾ। ਜਿਹੜਾ ਗੰਦ ਮੰਦ ਆ ਉਹ ਵੀ ਸਾਰਾ ਸੜਕਾਂ 'ਤੇ ਆਉਂਦਾ। ਪਿੰਡ ਵਾਲਿਆਂ ਨੂੰ ਬੜੀ ਦਿੱਕਤ ਆ, ਸਕੂਲ ਦੇ ਮੂਹਰੇ ਬਹੁਤ ਗੰਦ ਪੈਂਦਾ। ਬਾਕੀ ਕੋਈ ਪਤਾ ਨਹੀਂ ਲੱਗਦਾ ਕ੍ਰਾਈਮ ਵਾਲੇ ਬੰਦੇ ਕਿੱਥੋਂ ਆਉਂਦੇ ਆ, ਕਿਹੜਾ ਕਿਹੜਾ ਕਰਦਾ, ਕਿਹੜਾ ਨਹੀਂ ਕਰਦਾ। ਲੜਾਈ ਝਗੜੇ ਸਾਰੇ ਇਹਨਾਂ ਦੇ ਹੁੰਦੇ ਨੇ। ਅਸੀਂ ਬਹੁਤ ਪਰੇਸ਼ਾਨ ਆ, ਪਰੇਸ਼ਾਨ ਆ ਪਿੰਡ ਵਾਲੇ ਸਾਰੇ। ਤੁਸੀਂ ਕਿਰਪਾ ਕਰਕੇ ਸਾਨੂੰ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਸਾਡੀ ਸੁਣਵਾਈ ਹੋਵੇ। ਤੇ ਸਵੇਰੇ ਕਾਰਪੋਰੇਸ਼ਨ ਦੇ ਧੱਕੇ ਖਾਂਦੇ ਨੇ ਮੁੰਡੇ, ਮੇਰਾ ਖਿਆਲ ਪੰਦਰਾਂ ਵੀਹ ਦਿਨ ਹੋ ਗਏ। ਪੁੱਡਾ ਦਫ਼ਤਰ ਵੀ ਜਾ ਕੇ ਨੇ, ਉਹ ਕਹਿੰਦੇ ਨੇ ਉਹਦਾ, ਉਹ ਕਹਿੰਦੇ ਉਹਦਾ, ਇਹ ਤਾਂ ਮਖੌਲ ਕਰ ਰਹੇ ਨੇ ਸਾਡੇ ਨਾਲ। ਸਾਡੀ ਸੁਣਵਾਈ ਹੋਵੇ, ਇੱਥੇ ਆ ਕੇ ਜੋ ਜੋ ਵੀ ਕਾਰਵਾਈ ਬਣਦੀ ਆ ਬਣੋ। ਹਾਂ ਜੀ, ਜਿਹਨੇ ਕੋਈ ਬਿਲਡਿੰਗ ਪਾਸ ਹੁੰਦੀ ਆ, ਨਕਸ਼ਾ ਪਾਸ ਹੁੰਦਾ, ਆਪਦਾ ਕਰਾ ਕੇ ਫਿਰ ਦਿਖਾ ਲੇ, ਆਪਦਾ ਬਣਾਵੇ। ਇਹ ਨਹੀਂ ਹੈਗਾ ਵੀ ਜਿੱਥੇ ਦੇਖਿਆ ਉੱਥੇ ਚਾਰ ਗੱਡ ਕੇ ਬਹਿ ਕੇ ਤਿੰਨ ਤਿੰਨ ਚਾਰ ਚਾਰ ਮੰਜ਼ਲੀਆਂ ਉੱਚੀਆਂ ਬਣਾਉਂਦੇ ਨੇ। ਚੱਲ ਬਸ ਯਾਰ।
ਆਪਾਂ ਧਰਨਾ ਚੱਕ ਲਿਆ ਤੇ ਉਹਦਾ ਕੀ ਕੀ ਤੁਹਾਨੂੰ ਹੁਣ ਗੱਲ?
ਧਰਨਾ ਅਸੀਂ ਅੱਜ ਇਹਦਾ ਸਰਕਾਰ ਨੂੰ ਬੇਨਤੀ ਕੀਤੀ ਆ ਵੀ ਅਸੀਂ ਧਰਨਾ ਫਿਰ ਲਾਵਾਂਗੇ ਅੱਗੇ, ਜੇ ਫਿਰ ਕੰਮ ਚੱਲੂਗਾ। ਜੇ ਜੇ ਨਾ ਰੁਕਿਆ ਕੁਆਟਰਾਂ ਦਾ ਕੰਮ ਤਾਂ ਫਿਰ ਧਰਨੇ ਲੱਗਣੇ ਹੀ ਲੱਗਣੇ ਨੇ।
ਅਸੀਂ ਤਾਂ ਹੁਣ ਪ੍ਰਸ਼ਾਸਨ ਨਾਲ ਗੱਲ ਹੋਈ ਆ ਸਾਡੀ ਚੌਂਕੀ ਇੰਚਾਰਜ ਸਾਹਿਬ ਨਾਲ। ਮੈਂ ਕਿਹਾ ਕੰਮ ਬੰਦ ਕਰਾ ਦਿਓ, ਇਹ ਕਹਿੰਦੇ ਅਸੀਂ ਕਰਾ ਦਿੰਦੇ ਆ। ਮੈਂ ਕਿਹਾ ਧਰਨਾ ਚੁਕਾਤਾ ਮੈਂ ਵੀ ਚਲੋ ਚੱਕੋ ਇੱਥੋਂ, ਟ੍ਰੈਫਿਕ ਰੁਕਦੀ ਆ।
ਜੇ ਬੰਦ ਨਾ ਹੋਇਆ ਤਾਂ ਸਵੇਰੇ ਫੇਰ ਲਾਵਾਂਗੇ ਜੀ।
ਮੈਂ ਆਪ ਮੈਂ ਬਤੌਰ ਸਰਪੰਚ ਆ, ਮੈਂ ਆਪ ਚੁਕਾਇਆ, ਮੁੰਡਿਆਂ ਨੂੰ ਕਿਹਾ ਵੀ ਚਲੋ ਬਾਹਰ ਨਿਕਲੋ, ਬਸ ਬਹੁਤ ਹੋ ਗਿਆ। ਤੇ ਦੁਨੀਆ ਪਰੇਸ਼ਾਨ ਹੁੰਦੀ ਆ, ਟ੍ਰੈਫਿਕ ਜਾਮ ਹੁੰਦਾ।
ਜੇ ਨਾ ਬੰਦ ਕੀਤਾ ਫੇਰ ਦੁਬਾਰਾ, ਜੇ ਨਾ ਨਾ ਕਰਨੇ ਫੇਰ ਅਸੀਂ ਦੁਬਾਰਾ ਲਾਵਾਂਗੇ।
ਹੁਣ ਤੁਸੀਂ ਇੱਥੋਂ ਦੀ ਕਿੱਥੇ ਚੱਲੇ ਹੁਣ? ਉੱਥੇ ਚੱਲੇ ਹੋ ਜਿੱਥੇ ਕੰਮ ਬੰਦ ਕਰਾਉਣ ਚੱਲੇ ਹੁਣ?
ਹਾਂਜੀ,
ਹੁਣ ਤੁਸੀਂ ਕਿੱਥੇ ਉੱਥੇ ਕੰਮ ਬੰਦ ਕਰਾਉਣ ਚੱਲੇ ਹੋ ਜਿੱਥੇ ਕੰਮ ਚੱਲ ਰਿਹਾ?
ਅਸੀਂ ਨਹੀਂ ਜਾਣਾ, ਉਹ ਪ੍ਰਸ਼ਾਸਨ ਦਾ ਕੰਮ ਆ, ਅਸੀਂ ਕਿਉਂ ਜਾਵਾਂਗੇ? ਸਾਡਾ ਕੰਮ ਕੰਮ ਕਰਾਉਣਾ ਕੋਈ ਸਾਡਾ ਕੰਮ ਨਹੀਂ ਹੈ ਕਿਸੇ ਦੇ।
ਅੱਛਾ, ਉਹਨਾਂ ਨੇ ਤੁਹਾਨੂੰ ਇਹ ਆਸ਼ਵਾਸਨ ਦਿੱਤਾ ਹੁਣ ਉੱਥੇ ਚੱਲੇ ਆ।
ਅਸੀਂ ਕਿਸੇ ਦਾ ਜਾ ਕੇ ਕੰਮ ਬੰਦ ਕਰੀਏ, ਸਾਡੇ ਕੋਲ ਕੀ ਅਧਿਕਾਰ ਹੈ? ਅਸੀਂ ਤਾਂ ਸਰਕਾਰ ਨੂੰ ਬੇਨਤੀ ਕੀਤੀ ਆ, ਕਾਰਪੋਰੇਸ਼ਨ ਨੂੰ ਕੀਤੀ ਆ, ਅਫਸਰ ਦਲਾਸਾ ਦੇ ਦਿੰਦੇ ਨੇ, ਲੇਕਿਨ ਥੱਲੇ ਵਾਲੇ ਆਉਂਦੇ ਨਹੀਂ ਹੈਗੇ। ਥੱਲੇ ਵਾਲੇ ਮਿਲ ਕੇ ਆਪਦਾ ਕੰਮ ਕਰਕੇ ਮੁੜ ਜਾਂਦੇ ਨੇ, ਉਹਨਾਂ ਨੂੰ ਮਿਲ ਜਾਂਦੇ ਨੇ, ਮੁੜ ਜਾਂਦੇ ਨੇ, ਤੇ ਤਾਂ ਹੀ ਪਿੰਡ ਸਾਰਾ ਦੁਖੀ ਹੋ ਕੇ ਇਕੱਠਾ ਹੋਇਆ।
ਤੁਸੀਂ ਪਹਿਲਾਂ ਕਾਰਪੋਰੇਸ਼ਨ ਦਫ਼ਤਰ ਗਏ ਸੀ ਇੱਕ ਅੱਧੀ ਵਾਰੀ?
ਕਾਰਪੋਰੇਸ਼ਨ ਦੇ ਦਫ਼ਤਰ ਬਹੁਤ ਕਰੀ ਗਏ ਆ, ਦੋ ਮਹੀਨੇ ਹੋ ਗਏ ਕਾਰਪੋਰੇਸ਼ਨ ਦਫ਼ਤਰ ਜਾਂਦੇ ਆ, ਪੁੱਡੇ ਵਾਲ ਜਾਂਦੇ ਆ, ਦੱਸਦੇ ਯਾਰ।
ਸਾਨੂੰ ਦੋ ਮਹੀਨੇ ਹੋ ਗਏ ਜੀ, ਦੋ ਮਹੀਨੇ ਹੋ ਗਏ ਸਾਨੂੰ, ਦੋ ਮਹੀਨੇ ਹੋ ਗਏ। ਕਮਿਸ਼ਨਰ ਸਾਹਿਬ ਨੂੰ ਵੀ ਅਸੀਂ ਐਪ- ਕਮਿਸ਼ਨਰ ਸਾਹਿਬ ਨੂੰ ਵੀ ਅਸੀਂ ਕਿਹਾ ਹੋਇਆ ਵਾ, ਉਹ ਐਪਲੀਕੇਸ਼ਨ ਦੋ ਰਿਟਰਨ ਦੇ ਵਿੱਚ ਦਿੱਤੀਆਂ ਨੇ। ਅੱਜ ਵਿਧਾਇਕਾਂ ਤੋਂ ਵੀ ਫੋਨ ਕਰਾ ਕੇ ਅਸੀਂ ਮਿਲ ਕੇ ਆਏ ਆ। ਉਹ ਇੰਸਪੈਕਟਰ ਮਾਸਟਰ ਸਾਹਿਬ ਨੇ, ਉਹਨਾਂ ਤੋਂ ਪਹਿਲਾਂ ਇੱਕ ਇੰਸਪੈਕਟਰ ਸੀ, ਉਹ ਬੰਦ ਕਰਾਉਂਦਾ ਸੀ, ਰ- ਰਾਣਾ ਰਾਣਾ ਸੀ, ਉਹਨਾਂ ਦਾ ਪ੍ਰੋਪਰ ਨਾਮ ਨਹੀਂ ਪਤਾ ਜੀ। ਉਹ ਬੰਦ ਕਰਾਇਆ। ਜਿੱਦਾਂ ਦੇ ਕੁਲਜੀਤ ਸਿੰਘ ਮੰਗਟ ਆਏ ਨੇ, ਕੰਮ ਦੁਬਾਰਾ ਸ਼ੁਰੂ ਹੋ ਗਿਆ। ਇਹਨਾਂ ਨੇ ਪ੍ਰੋਪਰ ਨਕਸ਼ਾ ਪਾਸ ਕਰਾ ਲਿਆ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜੀ। ਨਾ ਇਹਨਾਂ ਕੋਲ ਪ੍ਰੋਪਰ ਨਕਸ਼ਾ ਵਾ ਜੀ। ਕਾਰਪੋਰੇਸ਼ਨ ਦਫ਼ਤਰ ਜਾਂਦੇ, ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਬੰਦ ਹੋਊਗਾ ਜਦ ਤੱਕ ਨਕਸ਼ਾ ਨਹੀਂ ਪਾਸ ਹੁੰਦਾ। ਉਹ ਕ- ਮਾਂਗਟ ਸਾਹਿਬ ਕਹਿੰਦੇ ਨੇ ਕਿ ਜੀ ਇਹਦਾ ਕੰਮ ਚੱਲੂਗਾ। ਕਦੇ ਬੰਦਾ ਭੇਜ ਦਿੰਦੇ ਨੇ ਬੰਦ ਕਰਾਉਣ ਲਈ, ਉਹ ਫੇਰ ਉਵੇਂ ਉਵੇਂ ਕੰਮ ਆ ਜੀ। ਸਾਨੂੰ ਪ- ਦੋ ਮਹੀਨੇ ਤੋਂ ਹੋ ਗਏ ਭੱਜੇ ਨੱਠੇ ਨੂੰ, ਸਾਡੇ ਕੋਲ ਸਾਰੀਆਂ ਐਪਲੀਕੇਸ਼ਨਾਂ ਪਈਆਂ ਨੇ, ਸਾਰੇ ਕਿਤੇ ਦਿੱਤਾ ਹੋਇਆ ਵਾ ਸੀ। ਸਾਡੀ ਸੁਣਵਾਈ ਕੋਈ ਨਹੀਂ ਕਰ ਰਿਹਾ ਹੈਗਾ ਜੀ, ਅਫਸਰ ਸਾਡੀ ਕੋਈ ਸੁਣਵਾਈ ਨਹੀਂ ਕਰਦੇ।